ਰੁਪਏ ਗਿਰਾਵਟ ਦਰਜ ਕੀਤੀ ਗਈ ਹੈ। ਹਾਲਾਂਕਿ ਇਹ ਵੀ ਰਿਪੋਰਟ ਦੇ ਵਿੱਚ ਕਿਹਾ ਗਿਆ ਹੈ ਕਿ ਤੁਸੀਂ ਵੈਰੀਫਾਈਡ ਸੋਨਾ ਚਾਂਦੀ ਹੀ ਖਰੀਦੋ, ਪਰ ਅੱਜ ਦੇ ਦਿਨ ਤੇਰਾਂ ਦਸੰਬਰ ਨੂੰ ਸੋਨਾ ਚਾਂਦੀ ਦੇ ਵਿੱਚ ਵੱਡੀ ਗਿਰਾਵਟ ਦਰਜ ਕੀਤੀ ਗਈ ਹੈ। ਹਾਲਾਂਕਿ ਜੇਕਰ ਓਵਰਆਲ ਪੂਰੇ ਈਅਰ ਦੀ ਗੱਲ ਕਰ ਲਈਏ, ਇੱਕ ਸਾਲ ਦੀ ਗੱਲ ਕਰ ਲਈਏ, ਤਾਂ ਸਾਲ ਦੇ ਅੰਦਰ ਅੰਦਰ ਸੋਨੇ ਤੇ ਚਾਂਦੀ ਦੀਆਂ ਕੀਮਤਾਂ ਹਾਲੇ ਵੀ ਸਿਖਰਾਂ ਤੇ ਨੇ, ਪਰ ਪਿਛਲੇ ਦਿਨਾਂ ਤੋਂ ਰਾਹਤ ਜ਼ਰੂਰ ਮਿਲੀ ਹੈ। ਤਾਂ ਤਮਾਮ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰ ਦਿੰਨੇ ਆ। ਸੋਨੇ ਤੇ ਚਾਂਦੀ ਦੇ ਵਿੱਚ ਗਿਰਾਵਟ ਦਰਜ ਕੀਤੀ ਗਈ ਹੈ, ਅਲੱਗ-ਅਲੱਗ ਸ਼ਹਿਰਾਂ ਦੀ ਵੀ ਤੁਹਾਨੂੰ ਅਪਡੇਟ ਦਵਾਂਗੇ। ਤਾਂ ਦੱਸ ਦਈਏ ਕਿ ਸੋਨੇ ਚਾਂਦੀ ਦੇ ਵਿੱਚ ਗਿਰਾਵਟ ਦਰਜ ਹੋਣ ਤੋਂ ਬਾਅਦ ਲੋਕਾਂ ਦੇ ਮਨਾਂ ਦੇ ਅੰਦਰ ਇੱਕ ਉਮੀਦ ਵੀ ਜਾਗੀ ਹੈ। ਹਾਲਾਂਕਿ ਇਹ ਵੀ ਦੱਸ ਦਈਏ ਕਿ ਜਾਣਕਾਰੀ ਦੇ ਮੁਤਾਬਿਕ ਜੂਨ ਮਹੀਨੇ ਤੋਂ ਬਾਅਦ ਮੁੜ ਤੋਂ ਸੋਨਾ ਪਚਾਸੀ ਹਜ਼ਾਰ ਰੁਪਏ ਤੱਕ ਪਹੁੰਚ ਜਾਏਗਾ। ਉਸ ਤੋਂ ਪਹਿਲਾਂ ਪਹਿਲਾਂ ਇਹ ਗਿਰਾਵਟ ਦਾ ਤੁਸੀਂ ਫਾਇਦਾ ਲੈ ਸਕਦੇ ਹੋ। ਡਾਟਾ ਦੇ ਮੁਤਾਬਿਕ ਦਸ ਗ੍ਰਾਮ ਚੌਵੀ ਕੈਰਟ ਗੋਲ ਗੋਲਡ ਹੈ ਜਿਹੜਾ ਉਹ ਸੱਤ ਸੌ ਸਤਾਹਠ ਰੁਪਏ ਉਸ ਵਿੱਚ ਗਿਰਾਵਟ ਦਰਜ ਕੀਤੀ ਗਈ ਹੈ। ਇਹ ਗੋਲਡ ਹੁਣ ਤੁਹਾਨੂੰ ਸਤੱਤਰ ਹਜ਼ਾਰ ਤਿੰਨ ਸੌ ਅੱਸੀ ਰੁਪਏ ਦਾ ਮਿਲੇਗਾ। ਹਾਲਾਂਕਿ ਪਹਿਲਾਂ ਕੀਮਤ ਅਠੱਤਰ ਹਜ਼ਾਰ ਇੱਕ ਸੌ ਸੰਤਾਲੀ ਰੁਪਏ ਪ੍ਰਤੀ ਦਸ ਗ੍ਰਾਮ ਸੀ। ਚਾਂਦੀ ਦਾ ਮੁੱਲ ਅੱਜ ਇਕੱਤੀ ਸੌ ਰੁਪਏ ਹੇਠਾਂ ਆਇਆ ਹੈ, ਜਿਸ ਦੇ ਚਲਦਿਆਂ ਹੁਣ ਚਾਂਦੀ ਨੱਬੇ ਹਜ਼ਾਰ ਦੋ ਸੌ ਰੁਪਏ ਤੇ ਆ ਗਈ ਹੈ ਤੇ ਕੱਲ ਚਾਂਦੀ ਤਰਿਆਨਵੇਂ ਹਜ਼ਾਰ ਤਿੰਨ ਸੌ ਰੁਪਏ ਪ੍ਰਤੀ ਕਿਲੋਗ੍ਰਾਮ ਤੇ ਸੀ। ਤੇਈ ਅਕਤੂਬਰ ਦੀ ਗੱਲ ਕਰ ਲਈਏ ਤਾਂ ਚਾਂਦੀ ਦੀਆਂ ਕੀਮਤਾਂ ਨੜਿਨਵੇਂ ਹਜ਼ਾਰ ਇੱਕ ਸੌ ਇਕਵੰਜਾ ਰੁਪਏ ਸਨ ਤੇ ਹੁਣ ਤੀਹ ਅਕਤੂਬਰ ਦੀ ਗੱਲ ਕਰੀਏ ਤਾਂ ਸੋਨਾ ਜਿਹੜਾ ਹੈ ਉਹ ਉਨਾਸੀ ਹਜ਼ਾਰ ਤੋਂ ਉੱਪਰ ਸੀ ਤੇ ਆਲ ਟਾਈਮ ਹਾਈ ਕੀਮਤ ਦੇ ਉੱਤੇ ਬਣਿਆ ਹੋਇਆ ਸੀ। ਦਿੱਲੀ ਦੀ ਗੱਲ ਕਰ ਲਈਏ ਤਾਂ ਦਸ ਗ੍ਰਾਮ ਬਾਈ ਕੈਰਟ ਸੋਨੇ ਦੀ ਕੀਮਤ ਬਹੱਤਰ ਹਜ਼ਾਰ ਚਾਰ ਸੌ ਪੰਜਾਹ ਰੁਪਏ ਹੈ। ਦਸ ਗ੍ਰਾਮ ਚੌਵੀ ਕੈਰਟ ਸੋਨੇ ਦੀ ਕੀਮਤ ਉਨਾਸੀ ਹਜ਼ਾਰ ਵੀਹ ਰੁਪਏ ਹੈ। ਮੁੰਬਈ ਦੀ ਗੱਲ ਕਰੀਏ, ਦਸ ਗ੍ਰਾਮ ਬਾਈ ਕੈਰਟ ਸੋਨੇ ਦੀ ਕੀਮਤ ਬਹੱਤਰ ਹਜ਼ਾਰ ਤਿੰਨ ਸੌ ਰੁਪਏ ਅਤੇ ਦਸ ਗ੍ਰਾਮ ਚੌਵੀ ਕੈਰਟ ਸੋਨੇ ਦੀ ਕੀਮਤ ਅਠੱਤਰ ਹਜ਼ਾਰ ਅੱਠ ਸੌ ਸੱਤਰ ਰੁਪਏ ਹੈ। ਕੋਲਕਾਤਾ ਦੀ ਗੱਲ ਕਰ ਲਈਏ ਤਾਂ ਦਸ ਗ੍ਰਾਮ ਬਾਈ ਕੈਰਟ ਗੋਲਡ ਦੀ ਕੀਮਤ ਬਹੱਤਰ ਹਜ਼ਾਰ ਤਿੰਨ ਸੌ ਰੁਪਏ, ਚੌਵੀ ਕੈਰਟ ਦਸ ਗ੍ਰਾਮ ਸੋਨੇ ਦੀ ਕੀਮਤ ਅਠੱਤਰ ਹਜ਼ਾਰ ਅੱਠ ਸੌ ਸੱਤਰ ਰੁਪਏ ਹੈ। ਤਾਂ ਇਸ ਸਾਲ ਹਾਲਾਂਕਿ ਸੋਨਾ ਚਾਂਦੀ ਕਾਫੀ ਜ਼ਿਆਦਾ ਮਹਿੰਗਾ ਵੀ ਹੋਇਆ, ਕਿਉਂਕਿ ਜੇਕਰ ਸੋਨੇ ਚਾਂਦੀ ਦੀ ਗੱਲ ਕਰ ਲਈਏ ਤਾਂ ਪਹਿਲਾਂ ਇਹ ਸਤਾਹਠ ਹਜ਼ਾਰ ਕੁਝ ਸੀ। ਜਦੋਂ ਅਸੀਂ ਸਾਲ ਵੀਹ ਸੌ ਚੌਵੀ ਦੇ ਵਿੱਚ ਐਂਟਰ ਹੋਏ ਸੀ ਤਾਂ ਸੋਨੇ ਦੀ ਕੀਮਤ ਜਿਹੜੀ ਹੈ ਉਹ ਸਤਾਹਠ ਹਜ਼ਾਰ ਕੁਝ ਸੀ, ਪਰ ਬਾਅਦ ਵਿੱਚ ਇਹ ਸਤੱਤਰ ਹਜ਼ਾਰ ਤੱਕ ਪਹੁੰਚ ਗਈ ਤੇ ਇੱਕ ਜਨਵਰੀ ਨੂੰ ਇੱਕ ਕਿਲੋ ਚਾਂਦੀ ਦੀ ਕੀਮਤ ਅਠੱਤਰ ਹਜ਼ਾਰ ਤੱਕ ਸੀ, ਪਰ ਹੁਣ ਇਸ ਦੀ ਕੀਮਤ ਜਿਹੜੀ ਹੈ ਉਹ ਨੜਿੰਨਵੇਂ ਹਜ਼ਾਰ ਤੱਕ ਪਹੁੰਚੀ ਤੇ ਫਿਰ ਉਸ ਤੋਂ ਬਾਅਦ ਗਿਰਾਵਟ ਆਂਦੀ ਆਂਦੀ ਇਹ ਕੀਮਤ ਜਿਹੜੀ ਹੁਣ ਨੱਬੇ ਹਜ਼ਾਰ ਦੋ ਸੌ ਰੁਪਏ ਤੇ ਆ ਗਈ ਹੈ। ਤੇ ਜੇਕਰ ਮਾਹਿਰਾਂ ਦੀ ਮੰਨੀਏ ਤਾਂ ਜੂਨ ਮਹੀਨੇ ਦੇ ਵਿੱਚ ਸੋਨਾ ਪਚਾਸੀ ਰੁਪਏ ਤੱਕ ਪਾਰ ਹੋ ਜਾਏਗਾ ਤੇ ਇਸੇ ਤਰੀਕੇ ਨਾਲ ਚਾਂਦੀ ਦੀ ਵੀ ਕੀਮਤ ਵਧੇਗੀ। ਸਤਿ ਸ਼੍ਰੀ ਅਕਾਲ ਜੀ, ਮੈਂ ਪ੍ਰਿਯੰਕਾ, ਤੁਸੀਂ Daily Post Punjabi. ਜੇਕਰ ਤੁਹਾਡੇ ਘਰ ਦੇ ਵਿੱਚ ਕੋਈ ਵਿਆਹ ਫੰਕਸ਼ਨ ਹੈ ਤਾਂ ਇਹ ਖਬਰ ਤੁਹਾਡੇ ਲਈ ਬੇਹੱਦ ਖਾਸ ਹੈ। ਜੀ ਹਾਂ, ਸੋਨਾ ਤੇ ਚਾਂਦੀ ਸਸਤੇ ਹੋ ਗਏ ਨੇ। ਅੱਜ ਇੱਕ ਰਿਪੋਰਟ ਸਾਹਮਣੇ ਆਈ ਹੈ ਜਿਸ ਵਿੱਚ ਚਾਂਦੀ ਦੀ ਕੀਮਤ ਵਿੱਚ ਇਕੱਤੀ ਸੌ ਰੁਪਏ ਦੀ ਗਿਰਾਵਟ ਦਰਜ ਕੀਤੀ ਗਈ ਹੈ। ਹਾਲਾਂਕਿ ਜੇਕਰ ਇਸ ਤੋਂ ਪਹਿਲਾਂ ਚਾਂਦੀ ਦੀ ਕੀਮਤ ਦੇਖੀਏ ਤਾਂ ਨੜਿੰਨਵੇਂ ਹਜ਼ਾਰ ਰੁਪਏ ਦੇ ਕਰੀਬ ਸੀ, ਪਰ ਹੁਣ ਚਾਂਦੀ ਦੀ ਕੀਮਤ ਦੇ ਵਿੱਚ ਗਿਰਾਵਟ ਦਰਜ ਕੀਤੀ ਗਈ ਹੈ। ਇਕੱਤੀ ਸੌ ਰੁਪਏ ਤੱਕ ਇਹ ਗਿਰਾਵਟ ਦਰਜ ਕੀਤੀ ਗਈ ਹੈ। ਤੇ ਜੇ ਗੱਲ ਸੋਨੇ ਦੀ ਕਰ ਲਈਏ ਤਾਂ ਸੱਤ ਸੌ ਸਤਾਹਠ ਰੁਪਏ ਗਿਰਾਵਟ ਦਰਜ ਕੀਤੀ ਗਈ ਹੈ। ਹਾਲਾਂਕਿ ਇਹ ਵੀ ਰਿਪੋਰਟ ਦੇ ਵਿੱਚ ਕਿਹਾ ਗਿਆ ਹੈ ਕਿ ਤੁਸੀਂ ਵੈਰੀਫਾਈਡ ਸੋਨਾ ਚਾਂਦੀ ਹੀ ਖਰੀਦੋ, ਪਰ ਅੱਜ ਦੇ ਦਿਨ ਤੇਰਾਂ ਦਸੰਬਰ ਨੂੰ ਸੋਨਾ ਚਾਂਦੀ ਦੇ ਵਿੱਚ ਵੱਡੀ ਗਿਰਾਵਟ ਦਰਜ ਕੀਤੀ ਗਈ ਹੈ। ਹਾਲਾਂਕਿ ਜੇਕਰ ਓਵਰਆਲ ਪੂਰੇ ਈਅਰ ਦੀ ਗੱਲ ਕਰ ਲਈਏ, ਇੱਕ ਸਾਲ ਦੀ ਗੱਲ ਕਰ ਲਈਏ, ਤਾਂ ਸਾਲ ਦੇ ਅੰਦਰ ਅੰਦਰ ਸੋਨੇ ਤੇ ਚਾਂਦੀ ਦੀਆਂ ਕੀਮਤਾਂ ਹਾਲੇ ਵੀ ਸਿਖਰਾਂ ਤੇ ਨੇ, ਪਰ ਪਿਛਲੇ ਦਿਨਾਂ ਤੋਂ ਰਾਹਤ ਜ਼ਰੂਰ ਮਿਲੀ ਹੈ। ਤਾਂ ਤਮਾਮ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰ ਦਿੰਨੇ ਆ। ਸੋਨੇ ਤੇ ਚਾਂਦੀ ਦੇ ਵਿੱਚ ਗਿਰਾਵਟ ਦਰਜ ਕੀਤੀ ਗਈ ਹੈ। ਅਲੱਗ-ਅਲੱਗ ਸ਼ਹਿਰਾਂ ਦੀ ਵੀ ਤੁਹਾਨੂੰ ਅਪਡੇਟ ਦਵਾਂਗੇ। ਤਾਂ ਦੱਸ ਦਈਏ ਕਿ ਸੋਨੇ ਚਾਂਦੀ ਦੇ ਵਿੱਚ ਗਿਰਾਵਟ ਦਰਜ ਹੋਣ ਤੋਂ ਬਾਅਦ ਲੋਕਾਂ ਦੇ ਮਨਾਂ ਦੇ ਅੰਦਰ ਇੱਕ ਉਮੀਦ ਵੀ ਜਾਗੀ ਹੈ। ਹਾਲਾਂਕਿ ਇਹ ਵੀ ਦੱਸ ਦਈਏ ਕਿ ਜਾਣਕਾਰੀ ਦੇ ਮੁਤਾਬਿਕ ਜੂਨ ਮਹੀਨੇ ਤੋਂ ਬਾਅਦ ਮੁੜ ਤੋਂ ਸੋਨਾ ਪਚਾਸੀ ਹਜ਼ਾਰ ਰੁਪਏ ਤੱਕ ਪਹੁੰਚ ਜਾਏਗਾ। ਉਸ ਤੋਂ ਪਹਿਲਾਂ ਪਹਿਲਾਂ ਇਹ ਗਿਰਾਵਟ ਦਾ ਤੁਸੀਂ ਫਾਇਦਾ ਲੈ ਸਕਦੇ ਹੋ। ਡਾਟਾ ਦੇ ਮੁਤਾਬਿਕ ਦਸ ਗ੍ਰਾਮ ਚੌਵੀ ਕੈਰੇਟ ਗੋਲ ਗੋਲਡ ਹੈ ਜਿਹੜਾ ਉਹ ਸੱਤ ਸੌ ਸਤਾਹਠ ਰੁਪਏ ਉਸ ਵਿੱਚ ਗਿਰਾਵਟ ਦਰਜ ਕੀਤੀ ਗਈ ਹੈ। ਇਹ ਗੋਲਡ ਹੁਣ ਤੁਹਾਨੂੰ ਸਤੱਤਰ ਹਜ਼ਾਰ ਤਿੰਨ ਸੌ ਅੱਸੀ ਰੁਪਏ ਦਾ ਮਿਲੇਗਾ। ਹਾਲਾਂਕਿ ਪਹਿਲਾਂ ਕੀਮਤ ਅਠੱਤਰ ਹਜ਼ਾਰ ਇੱਕ ਸੌ ਸੰਤਾਲੀ ਰੁਪਏ ਪ੍ਰਤੀ ਦਸ ਗ੍ਰਾਮ ਸੀ। ਚਾਂਦੀ ਦਾ ਮੁੱਲ ਅੱਜ ਇਕੱਤੀ ਸੌ ਰੁਪਏ ਹੇਠਾਂ ਆਇਆ ਹੈ, ਜਿਸ ਦੇ ਚਲਦਿਆਂ ਹੁਣ ਚਾਂਦੀ ਨੱਬੇ ਹਜ਼ਾਰ ਦੋ ਸੌ ਰੁਪਏ ਤੇ ਆ ਗਈ ਹੈ। ਤੇ ਕੱਲ ਚਾਂਦੀ ਤਰਿਆਨਵੇਂ ਹਜ਼ਾਰ ਤਿੰਨ ਸੌ ਰੁਪਏ ਪ੍ਰਤੀ ਕਿਲੋਗ੍ਰਾਮ ਤੇ ਸੀ। ਤੇਈ ਅਕਤੂਬਰ ਦੀ ਗੱਲ ਕਰ ਲਈਏ ਤਾਂ ਚਾਂਦੀ ਦੀਆਂ ਕੀਮਤਾਂ ਨੜਿਨਵੇਂ ਹਜ਼ਾਰ ਇੱਕ ਸੌ ਇਕਵੰਜਾ ਰੁਪਏ ਸਨ ਤੇ ਹੁਣ ਤੀਹ ਅਕਤੂਬਰ ਦੀ ਗੱਲ ਕਰੀਏ ਤਾਂ ਸੋਨਾ ਜਿਹੜਾ ਹੈ ਉਹ ਉਨਾਸੀ ਹਜ਼ਾਰ ਤੋਂ ਉੱਪਰ ਸੀ ਤੇ ਆਲ ਟਾਈਮ ਹਾਈ ਕੀਮਤ ਦੇ ਉੱਤੇ ਬਣਿਆ ਹੋਇਆ ਸੀ। ਦਿੱਲੀ ਦੀ ਗੱਲ ਕਰ ਲਈਏ ਤਾਂ ਦਸ ਗ੍ਰਾਮ ਬਾਈ ਕੈਰਟ ਸੋਨੇ ਦੀ ਕੀਮਤ ਬਹੱਤਰ ਹਜ਼ਾਰ ਚਾਰ ਸੌ ਪੰਜਾਹ ਰੁਪਏ ਹੈ। ਦਸ ਗ੍ਰਾਮ ਚੌਵੀ ਕੈਰਟ ਸੋਨੇ ਦੀ ਕੀਮਤ ਉਨਾਸੀ ਹਜ਼ਾਰ ਵੀਹ ਰੁਪਏ ਹੈ। ਮੁੰਬਈ ਦੀ ਗੱਲ ਕਰੀਏ, ਦਸ ਗ੍ਰਾਮ ਬਾਈ ਕੈਰਟ ਸੋਨੇ ਦੀ ਕੀਮਤ ਬਹੱਤਰ ਹਜ਼ਾਰ ਤਿੰਨ ਸੌ ਰੁਪਏ ਅਤੇ ਦਸ ਗ੍ਰਾਮ ਚੌਵੀ ਕੈਰਟ ਸੋਨੇ ਦੀ ਕੀਮਤ ਅਠੱਤਰ ਹਜ਼ਾਰ ਅੱਠ ਸੌ ਸੱਤਰ ਰੁਪਏ ਹੈ। ਕੋਲਕਾਤਾ ਦੀ ਗੱਲ ਕਰ ਲਈਏ ਤਾਂ ਦਸ ਗ੍ਰਾਮ ਬਾਈ ਕੈਰਟ ਗੋਲਡ ਦੀ ਕੀਮਤ ਬਹੱਤਰ ਹਜ਼ਾਰ ਤਿੰਨ ਸੌ ਰੁਪਏ, ਚੌਵੀ ਕੈਰਟ ਦਸ ਗ੍ਰਾਮ ਸੋਨੇ ਦੀ ਕੀਮਤ ਅਠੱਤਰ ਹਜ਼ਾਰ ਅੱਠ ਸੌ ਸੱਤਰ ਰੁਪਏ ਹੈ। ਤਾਂ ਇਸ ਸਾਲ ਹਾਲਾਂਕਿ ਸੋਨਾ ਚਾਂਦੀ ਕਾਫੀ ਜ਼ਿਆਦਾ ਮਹਿੰਗਾ ਵੀ ਹੋਇਆ, ਕਿਉਂਕਿ ਜੇਕਰ ਸੋਨੇ ਚਾਂਦੀ ਦੀ ਗੱਲ ਕਰ ਲਈਏ ਤਾਂ ਪਹਿਲਾਂ ਇਹ ਸਤਾਹਠ ਹਜ਼ਾਰ ਕੁਛ ਸੀ। ਜਦੋਂ ਅਸੀਂ ਸਾਲ ਵੀਹ ਸੌ ਚੌਵੀ ਦੇ ਵਿੱਚ ਐਂਟਰ ਹੋਏ ਸੀ ਤਾਂ ਸੋਨੇ ਦੀ ਕੀਮਤ ਜਿਹੜੀ ਹੈ ਉਹ ਸਤਾਹਠ ਹਜ਼ਾਰ ਕੁਛ ਸੀ, ਪਰ ਬਾਅਦ ਵਿੱਚ ਇਹ ਸਤੱਤਰ ਹਜ਼ਾਰ ਤੱਕ ਪਹੁੰਚ ਗਈ ਤੇ ਇੱਕ ਜਨਵਰੀ ਨੂੰ ਇੱਕ ਕਿਲੋ ਚਾਂਦੀ ਦੀ ਕੀਮਤ ਅਠੱਤਰ ਹਜ਼ਾਰ ਤੱਕ ਸੀ, ਪਰ ਹੁਣ ਇਸ ਦੀ ਕੀਮਤ ਜਿਹੜੀ ਹੈ ਉਹ ਨੜਿਨਵੇਂ ਹਜ਼ਾਰ ਤੱਕ ਪਹੁੰਚੀ ਤੇ ਫਿਰ ਉਸ ਤੋਂ ਬਾਅਦ ਗਿਰਾਵਟ ਆਂਦੀ ਆਂਦੀ ਇਹ ਕੀਮਤ ਜਿਹੜੀ ਹੁਣ ਨੱਬੇ ਹਜ਼ਾਰ ਦੋ ਸੌ ਰੁਪਏ ਤੇ ਆ ਗਈ ਹੈ। ਤੇ ਜੇਕਰ ਮਾਹਿਰਾਂ ਦੀ ਮੰਨੀਏ ਤਾਂ ਜੂਨ ਮਹੀਨੇ ਦੇ ਵਿੱਚ ਸੋਨਾ ਪਚਾਸੀ ਰੁਪਏ ਤੱਕ ਪਾਰ ਹੋ ਜਾਏਗਾ ਤੇ ਇਸੇ ਤਰੀਕੇ ਨਾਲ ਚਾਂਦੀ ਦੀ ਵੀ ਕੀਮਤ ਵਧੇਗੀ। ਸਤਿ ਸ਼੍ਰੀ ਅਕਾਲ ਜੀ, ਮੈਂ ਪ੍ਰਿਯੰਕਾ, ਤੁਸੀਂ Daily Post Punjabi. ਜੇਕਰ ਤੁਹਾਡੇ ਘਰ ਦੇ ਵਿੱਚ ਕੋਈ ਵਿਆਹ ਫੰਕਸ਼ਨ ਹੈ ਤਾਂ ਇਹ ਖਬਰ ਤੁਹਾਡੇ ਲਈ ਬੇਹੱਦ ਖਾਸ ਹੈ। ਜੀ ਹਾਂ, ਸੋਨਾ ਤੇ ਚਾਂਦੀ ਸਸਤੇ ਹੋ ਗਏ ਨੇ। ਅੱਜ ਇੱਕ ਰਿਪੋਰਟ ਸਾਹਮਣੇ ਆਈ ਹੈ ਜਿਸ ਵਿੱਚ ਚਾਂਦੀ ਦੀ ਕੀਮਤ ਵਿੱਚ ਇਕੱਤੀ ਸੌ ਰੁਪਏ ਦੀ ਗਿਰਾਵਟ ਦਰਜ ਕੀਤੀ ਗਈ ਹੈ। ਹਾਲਾਂਕਿ ਜੇਕਰ ਇਸ ਤੋਂ ਪਹਿਲਾਂ ਚਾਂਦੀ ਦੀ ਕੀਮਤ ਦੇਖੀਏ ਤਾਂ ਨੜਿਨਵੇਂ ਹਜ਼ਾਰ ਰੁਪਏ ਦੇ ਕਰੀਬ ਸੀ, ਪਰ ਹੁਣ ਚਾਂਦੀ ਦੀ ਕੀਮਤ ਦੇ ਵਿੱਚ ਗਿਰਾਵਟ ਦਰਜ ਕੀਤੀ ਗਈ ਹੈ। ਇਕੱਤੀ ਸੌ ਰੁਪਏ ਤੱਕ ਇਹ ਗਿਰਾਵਟ ਦਰਜ ਕੀਤੀ ਗਈ ਹੈ। ਤੇ ਜੇ ਗੱਲ ਸੋਨੇ ਦੀ ਕਰ ਲਈਏ ਤਾਂ ਸੱਤ ਸੌ ਸਤਾਹਠ ਰੁਪਏ ਗਿਰਾਵਟ ਦਰਜ ਕੀਤੀ ਗਈ ਹੈ। ਹਾਲਾਂਕਿ ਇਹ ਵੀ ਰਿਪੋਰਟ ਦੇ ਵਿੱਚ ਕਿਹਾ ਗਿਆ ਹੈ ਕਿ ਤੁਸੀਂ ਵੈਰੀਫਾਈਡ ਸੋਨਾ ਚਾਂਦੀ ਹੀ ਖਰੀਦੋ, ਪਰ ਅੱਜ ਦੇ ਦਿਨ ਤੇਰਾਂ ਦਸੰਬਰ ਨੂੰ ਸੋਨਾ ਚਾਂਦੀ ਦੇ ਵਿੱਚ ਵੱਡੀ ਗਿਰਾਵਟ ਦਰਜ ਕੀਤੀ ਗਈ ਹੈ। ਹਾਲਾਂਕਿ ਜੇਕਰ ਓਵਰਆਲ ਪੂਰੇ ਈਅਰ ਦੀ ਗੱਲ ਕਰ ਲਈਏ, ਇੱਕ ਸਾਲ ਦੀ ਗੱਲ ਕਰ ਲਈਏ, ਤਾਂ ਸਾਲ ਦੇ ਅੰਦਰ ਅੰਦਰ ਸੋਨੇ ਤੇ ਚਾਂਦੀ ਦੀਆਂ ਕੀਮਤਾਂ ਹਾਲੇ ਵੀ ਸਿਖਰਾਂ ਤੇ ਨੇ, ਪਰ ਪਿਛਲੇ ਦਿਨਾਂ ਤੋਂ ਰਾਹਤ ਜ਼ਰੂਰ ਮਿਲੀ ਹੈ। ਤਾਂ ਤਮਾਮ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰ ਦਿੰਨੇ ਆ। ਸੋਨੇ ਤੇ ਚਾਂਦੀ ਦੇ ਵਿੱਚ ਗਿਰਾਵਟ ਦਰਜ ਕੀਤੀ ਗਈ ਹੈ, ਅਲੱਗ-ਅਲੱਗ ਸ਼ਹਿਰਾਂ ਦੀ ਵੀ ਤੁਹਾਨੂੰ ਅਪਡੇਟ ਦਵਾਂਗੇ। ਤਾਂ ਦੱਸ ਦਈਏ ਕਿ ਸੋਨੇ ਚਾਂਦੀ ਦੇ ਵਿੱਚ ਗਿਰਾਵਟ ਦਰਜ ਹੋਣ ਤੋਂ ਬਾਅਦ ਲੋਕਾਂ ਦੇ ਮਨਾਂ ਦੇ ਅੰਦਰ ਇੱਕ ਉਮੀਦ ਵੀ ਜਾਗੀ ਹੈ। ਹਾਲਾਂਕਿ ਇਹ ਵੀ ਦੱਸ ਦਈਏ ਕਿ ਜਾਣਕਾਰੀ ਦੇ ਮੁਤਾਬਿਕ ਜੂਨ ਮਹੀਨੇ ਤੋਂ ਬਾਅਦ ਮੁੜ ਤੋਂ ਸੋਨਾ ਪਚਾਸੀ ਹਜ਼ਾਰ ਰੁਪਏ ਤੱਕ ਪਹੁੰਚ ਜਾਏਗਾ। ਉਸ ਤੋਂ ਪਹਿਲਾਂ ਪਹਿਲਾਂ ਇਹ ਗਿਰਾਵਟ ਦਾ ਤੁਸੀਂ ਫਾਇਦਾ ਲੈ ਸਕਦੇ ਹੋ। ਡਾਟਾ ਦੇ ਮੁਤਾਬਿਕ ਦਸ ਗ੍ਰਾਮ ਚੌਵੀ ਕੈਰਟ ਗੋਲ ਗੋਲਡ ਹੈ ਜਿਹੜਾ ਉਹ ਸੱਤ ਸੌ ਸਤਾਹਠ ਰੁਪਏ ਉਸ ਵਿੱਚ ਗਿਰਾਵਟ ਦਰਜ ਕੀਤੀ ਗਈ ਹੈ। ਇਹ ਗੋਲਡ ਹੁਣ ਤੁਹਾਨੂੰ ਸਤੱਤਰ ਹਜ਼ਾਰ ਤਿੰਨ ਸੌ ਅੱਸੀ ਰੁਪਏ ਦਾ ਮਿਲੇਗਾ। ਹਾਲਾਂਕਿ ਪਹਿਲਾਂ ਕੀਮਤ ਅਠੱਤਰ ਹਜ਼ਾਰ ਇੱਕ ਸੌ ਸੰਤਾਲੀ ਰੁਪਏ ਪ੍ਰਤੀ ਦਸ ਗ੍ਰਾਮ ਸੀ। ਚਾਂਦੀ ਦਾ ਮੁੱਲ ਅੱਜ ਇਕੱਤੀ ਸੌ ਰੁਪਏ ਹੇਠਾਂ ਆਇਆ ਹੈ, ਜਿਸ ਦੇ ਚਲਦਿਆਂ ਹੁਣ ਚਾਂਦੀ ਨੱਬੇ ਹਜ਼ਾਰ ਦੋ ਸੌ ਰੁਪਏ ਤੇ ਆ ਗਈ ਹੈ ਤੇ ਕੱਲ ਚਾਂਦੀ ਤਰਿਆਨਵੇਂ ਹਜ਼ਾਰ ਤਿੰਨ ਸੌ ਰੁਪਏ ਪ੍ਰਤੀ ਕਿਲੋਗ੍ਰਾਮ ਤੇ ਸੀ। ਤੇਈ ਅਕਤੂਬਰ ਦੀ ਗੱਲ ਕਰ ਲਈਏ ਤਾਂ ਚਾਂਦੀ ਦੀਆਂ ਕੀਮਤਾਂ ਨੜਿਨਵੇਂ ਹਜ਼ਾਰ ਇੱਕ ਸੌ ਇਕਵੰਜਾ ਰੁਪਏ ਸਨ ਤੇ ਹੁਣ ਤੀਹ ਅਕਤੂਬਰ ਦੀ ਗੱਲ ਕਰੀਏ ਤਾਂ ਸੋਨਾ ਜਿਹੜਾ ਹੈ ਉਹ ਉਨਾਸੀ ਹਜ਼ਾਰ ਤੋਂ ਉੱਪਰ ਸੀ ਤੇ ਆਲ ਟਾਈਮ ਹਾਈ ਕੀਮਤ ਦੇ ਉੱਤੇ ਬਣਿਆ ਹੋਇਆ ਸੀ। ਦਿੱਲੀ ਦੀ ਗੱਲ ਕਰ ਲਈਏ ਤਾਂ ਦਸ ਗ੍ਰਾਮ ਬਾਈ ਕੈਰਟ ਸੋਨੇ ਦੀ ਕੀਮਤ ਬਹੱਤਰ ਹਜ਼ਾਰ ਚਾਰ ਸੌ ਪੰਜਾਹ ਰੁਪਏ ਹੈ। ਦਸ ਗ੍ਰਾਮ ਚੌਵੀ ਕੈਰਟ ਸੋਨੇ ਦੀ ਕੀਮਤ ਉਨਾਸੀ ਹਜ਼ਾਰ ਵੀਹ ਰੁਪਏ ਹੈ। ਮੁੰਬਈ ਦੀ ਗੱਲ ਕਰੀਏ, ਦਸ ਗ੍ਰਾਮ ਬਾਈ ਕੈਰਟ ਸੋਨੇ ਦੀ ਕੀਮਤ ਬਹੱਤਰ ਹਜ਼ਾਰ ਤਿੰਨ ਸੌ ਰੁਪਏ ਅਤੇ ਦਸ ਗ੍ਰਾਮ ਚੌਵੀ ਕੈਰਟ ਸੋਨੇ ਦੀ ਕੀਮਤ ਅਠੱਤਰ ਹਜ਼ਾਰ ਅੱਠ ਸੌ ਸੱਤਰ ਰੁਪਏ ਹੈ। ਕੋਲਕਾਤਾ ਦੀ ਗੱਲ ਕਰ ਲਈਏ ਤਾਂ ਦਸ ਗ੍ਰਾਮ ਬਾਈ ਕੈਰਟ ਗੋਲਡ ਦੀ ਕੀਮਤ ਬਹੱਤਰ ਹਜ਼ਾਰ ਤਿੰਨ ਸੌ ਰੁਪਏ, ਚੌਵੀ ਕੈਰਟ ਦਸ ਗ੍ਰਾਮ ਸੋਨੇ ਦੀ ਕੀਮਤ ਅਠੱਤਰ ਹਜ਼ਾਰ। ਸਤਿ ਸ਼੍ਰੀ ਅਕਾਲ ਜੀ, ਮੈਂ ਪ੍ਰਿਯੰਕਾ, ਤੁਸੀਂ Daily Post Punjabi. ਜੇਕਰ ਤੁਹਾਡੇ ਘਰ ਦੇ ਵਿੱਚ ਕੋਈ ਵਿਆਹ ਫੰਕਸ਼ਨ ਹੈ ਤਾਂ ਇਹ ਖਬਰ ਤੁਹਾਡੇ ਲਈ ਬੇਹੱਦ ਖਾਸ ਹੈ। ਜੀ ਹਾਂ, ਸੋਨਾ ਤੇ ਚਾਂਦੀ ਸਸਤੇ ਹੋ ਗਏ ਨੇ। ਅੱਜ ਇੱਕ ਰਿਪੋਰਟ ਸਾਹਮਣੇ ਆਈ ਹੈ ਜਿਸ ਵਿੱਚ ਚਾਂਦੀ ਦੀ ਕੀਮਤ ਵਿੱਚ ਇਕੱਤੀ ਸੌ ਰੁਪਏ ਦੀ ਗਿਰਾਵਟ ਦਰਜ ਕੀਤੀ ਗਈ ਹੈ। ਹਾਲਾਂਕਿ ਜੇਕਰ ਇਸ ਤੋਂ ਪਹਿਲਾਂ ਚਾਂਦੀ ਦੀ ਕੀਮਤ ਦੇਖੀਏ ਤਾਂ ਨੜਿਨਵੇਂ ਹਜ਼ਾਰ ਰੁਪਏ ਦੇ ਕਰੀਬ ਸੀ, ਪਰ ਹੁਣ ਚਾਂਦੀ ਦੀ ਕੀਮਤ ਦੇ ਵਿੱਚ ਗਿਰਾਵਟ ਦਰਜ ਕੀਤੀ ਗਈ ਹੈ। ਇਕੱਤੀ ਸੌ ਰੁਪਏ ਤੱਕ ਇਹ ਗਿਰਾਵਟ ਦਰਜ ਕੀਤੀ ਗਈ ਹੈ। ਤੇ ਜੇ ਗੱਲ ਸੋਨੇ ਦੀ ਕਰ ਲਈਏ ਤਾਂ ਸੱਤ ਸੌ ਸਤਾਹਠ ਰੁਪਏ ਗਿਰਾਵਟ ਦਰਜ ਕੀਤੀ ਗਈ ਹੈ। ਹਾਲਾਂਕਿ ਇਹ ਵੀ ਰਿਪੋਰਟ ਦੇ ਵਿੱਚ ਕਿਹਾ ਗਿਆ ਹੈ ਕਿ ਤੁਸੀਂ ਵੈਰੀਫਾਈਡ ਸੋਨਾ ਚਾਂਦੀ ਹੀ ਖਰੀਦੋ, ਪਰ ਅੱਜ ਦੇ ਦਿਨ ਤੇਰਾਂ ਦਸੰਬਰ ਨੂੰ ਸੋਨਾ ਚਾਂਦੀ ਦੇ ਵਿੱਚ ਵੱਡੀ ਗਿਰਾਵਟ ਦਰਜ ਕੀਤੀ ਗਈ ਹੈ। ਹਾਲਾਂਕਿ ਜੇਕਰ ਓਵਰਆਲ ਪੂਰੇ ਈਅਰ ਦੀ ਗੱਲ ਕਰ ਲਈਏ, ਇੱਕ ਸਾਲ ਦੀ ਗੱਲ ਕਰ ਲਈਏ, ਤਾਂ ਸਾਲ ਦੇ ਅੰਦਰ ਅੰਦਰ ਸੋਨੇ ਤੇ ਚਾਂਦੀ ਦੀਆਂ ਕੀਮਤਾਂ ਹਾਲੇ ਵੀ ਸਿਖਰਾਂ ਤੇ ਨੇ, ਪਰ ਪਿਛਲੇ ਦਿਨਾਂ ਤੋਂ ਰਾਹਤ ਜ਼ਰੂਰ ਮਿਲੀ ਹੈ। ਤਾਂ ਤਮਾਮ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰ ਦਿੰਨੇ ਆ। ਸੋਨੇ ਤੇ ਚਾਂਦੀ ਦੇ ਵਿੱਚ ਗਿਰਾਵਟ ਦਰਜ ਕੀਤੀ ਗਈ ਹੈ, ਅਲੱਗ-ਅਲੱਗ ਸ਼ਹਿਰਾਂ ਦੀ ਵੀ ਤੁਹਾਨੂੰ ਅਪਡੇਟ ਦਵਾਂਗੇ। ਤਾਂ ਦੱਸ ਦਈਏ ਕਿ ਸੋਨੇ ਚਾਂਦੀ ਦੇ ਵਿੱਚ ਗਿਰਾਵਟ ਦਰਜ ਹੋਣ ਤੋਂ ਬਾਅਦ ਲੋਕਾਂ ਦੇ ਮਨਾਂ ਦੇ ਅੰਦਰ ਇੱਕ ਉਮੀਦ ਵੀ ਜਾਗੀ ਹੈ। ਹਾਲਾਂਕਿ ਇਹ ਵੀ ਦੱਸ ਦਈਏ ਕਿ ਜਾਣਕਾਰੀ ਦੇ ਮੁਤਾਬਿਕ ਜੂਨ ਮਹੀਨੇ ਤੋਂ ਬਾਅਦ ਮੁੜ ਤੋਂ ਸੋਨਾ ਪਚਾਸੀ ਹਜ਼ਾਰ ਰੁਪਏ ਤੱਕ ਪਹੁੰਚ ਜਾਏਗਾ। ਉਸ ਤੋਂ ਪਹਿਲਾਂ ਪਹਿਲਾਂ ਇਹ ਗਿਰਾਵਟ ਦਾ ਤੁਸੀਂ ਫਾਇਦਾ ਲੈ ਸਕਦੇ ਹੋ। ਡਾਟਾ ਦੇ ਮੁਤਾਬਿਕ ਦਸ ਗ੍ਰਾਮ ਚੌਵੀ ਕੈਰਟ ਗੋਲ ਗੋਲਡ ਹੈ ਜਿਹੜਾ ਉਹ ਸੱਤ ਸੌ ਸਤਾਹਠ ਰੁਪਏ ਉਸ ਵਿੱਚ ਗਿਰਾਵਟ ਦਰਜ ਕੀਤੀ ਗਈ ਹੈ। ਇਹ ਗੋਲਡ ਹੁਣ ਤੁਹਾਨੂੰ ਸਤੱਤਰ ਹਜ਼ਾਰ ਤਿੰਨ ਸੌ ਅੱਸੀ ਰੁਪਏ ਦਾ ਮਿਲੇਗਾ। ਹਾਲਾਂਕਿ ਪਹਿਲਾਂ ਕੀਮਤ ਅਠੱਤਰ ਹਜ਼ਾਰ ਇੱਕ ਸੌ ਸੰਤਾਲੀ ਰੁਪਏ ਪ੍ਰਤੀ ਦਸ ਗ੍ਰਾਮ ਸੀ। ਚਾਂਦੀ ਦਾ ਮੁੱਲ ਅੱਜ ਇਕੱਤੀ ਸੌ ਰੁਪਏ ਹੇਠਾਂ ਆਇਆ ਹੈ, ਜਿਸ ਦੇ ਚਲਦਿਆਂ ਹੁਣ ਚਾਂਦੀ ਨੱਬੇ ਹਜ਼ਾਰ ਦੋ ਸੌ ਰੁਪਏ ਤੇ ਆ ਗਈ ਹੈ ਤੇ ਕੱਲ ਚਾਂਦੀ ਤਰਿਆਨਵੇਂ ਹਜ਼ਾਰ ਤਿੰਨ ਸੌ ਰੁਪਏ ਪ੍ਰਤੀ ਕਿਲੋਗ੍ਰਾਮ ਤੇ ਸੀ। ਤੇਈ ਅਕਤੂਬਰ ਦੀ ਗੱਲ ਕਰ ਲਈਏ ਤਾਂ ਚਾਂਦੀ ਦੀਆਂ ਕੀਮਤਾਂ ਨੜਿਨਵੇਂ ਹਜ਼ਾਰ ਇੱਕ ਸੌ ਇਕਵੰਜਾ ਰੁਪਏ ਸਨ ਤੇ ਹੁਣ ਤੀਹ ਅਕਤੂਬਰ ਦੀ ਗੱਲ ਕਰੀਏ ਤਾਂ ਸੋਨਾ ਜਿਹੜਾ ਹੈ ਉਹ ਉਨਾਸੀ ਹਜ਼ਾਰ ਤੋਂ ਉੱਪਰ ਸੀ ਤੇ ਆਲ ਟਾਈਮ ਹਾਈ ਕੀਮਤ ਦੇ ਉੱਤੇ ਬਣਿਆ ਹੋਇਆ ਸੀ। ਦਿੱਲੀ ਦੀ ਗੱਲ ਕਰ ਲਈਏ ਤਾਂ ਦਸ ਗ੍ਰਾਮ ਬਾਈ ਕੈਰਟ ਸੋਨੇ ਦੀ ਕੀਮਤ ਬਹੱਤਰ ਹਜ਼ਾਰ ਚਾਰ ਸੌ ਪੰਜਾਹ ਰੁਪਏ ਹੈ। ਦਸ ਗ੍ਰਾਮ ਚੌਵੀ ਕੈਰਟ ਸੋਨੇ ਦੀ ਕੀਮਤ ਉਨਾਸੀ ਹਜ਼ਾਰ ਵੀਹ ਰੁਪਏ ਹੈ। ਮੁੰਬਈ ਦੀ ਗੱਲ ਕਰੀਏ, ਦਸ ਗ੍ਰਾਮ ਬਾਈ ਕੈਰਟ ਸੋਨੇ ਦੀ ਕੀਮਤ ਬਹੱਤਰ ਹਜ਼ਾਰ ਤਿੰਨ ਸੌ ਰੁਪਏ ਅਤੇ ਦਸ ਗ੍ਰਾਮ ਚੌਵੀ ਕੈਰਟ ਸੋਨੇ ਦੀ ਕੀਮਤ ਅਠੱਤਰ ਹਜ਼ਾਰ ਅੱਠ ਸੌ ਸੱਤਰ ਰੁਪਏ ਹੈ। ਕੋਲਕਾਤਾ ਦੀ ਗੱਲ ਕਰ ਲਈਏ ਤਾਂ ਦਸ ਗ੍ਰਾਮ ਬਾਈ ਕੈਰਟ ਗੋਲਡ ਦੀ ਕੀਮਤ ਬਹੱਤਰ ਹਜ਼ਾਰ ਤਿੰਨ ਸੌ ਰੁਪਏ, ਚੌਵੀ ਕੈਰਟ ਦਸ ਗ੍ਰਾਮ ਸੋਨੇ ਦੀ ਕੀਮਤ ਅਠੱਤਰ ਹਜ਼ਾਰ ਅੱਠ ਸੌ ਸੱਤਰ ਰੁਪਏ ਹੈ। ਤਾਂ ਇਸ ਸਾਲ ਹਾਲਾਂਕਿ ਸੋਨਾ ਚਾਂਦੀ ਕਾਫੀ ਜ਼ਿਆਦਾ ਮਹਿੰਗਾ ਵੀ ਹੋਇਆ, ਕਿਉਂਕਿ ਜੇਕਰ ਸੋਨੇ ਚਾਂਦੀ ਦੀ ਗੱਲ ਕਰ ਲਈਏ ਤਾਂ ਪਹਿਲਾਂ ਇਹ ਸਤਾਹਠ ਹਜ਼ਾਰ ਕੁਛ ਸੀ। ਜਦੋਂ ਅਸੀਂ ਸਾਲ ਵੀਹ ਸੌ ਚੌਵੀ ਦੇ ਵਿੱਚ ਐਂਟਰ ਹੋਏ ਸੀ ਤਾਂ ਸੋਨੇ ਦੀ ਕੀਮਤ ਜਿਹੜੀ ਹੈ ਉਹ ਸਤਾਹਠ ਹਜ਼ਾਰ ਕੁਛ ਸੀ, ਪਰ ਬਾਅਦ ਵਿੱਚ ਇਹ ਸਤੱਤਰ ਹਜ਼ਾਰ ਤੱਕ ਪਹੁੰਚ ਗਈ ਤੇ ਇੱਕ ਜਨਵਰੀ ਨੂੰ ਇੱਕ ਕਿਲੋ ਚਾਂਦੀ ਦੀ ਕੀਮਤ ਅਠੱਤਰ ਹਜ਼ਾਰ ਤੱਕ ਸੀ, ਪਰ ਹੁਣ ਇਸ ਦੀ ਕੀਮਤ ਜਿਹੜੀ ਹੈ ਉਹ ਨੜਿਨਵੇਂ ਹਜ਼ਾਰ ਤੱਕ ਪਹੁੰਚੀ ਤੇ ਫਿਰ ਉਸ ਤੋਂ ਬਾਅਦ ਗਿਰਾਵਟ ਆਂਦੀ ਆਂਦੀ ਇਹ ਕੀਮਤ ਜਿਹੜੀ ਹੁਣ ਨੱਬੇ ਹਜ਼ਾਰ ਦੋ ਸੌ ਰੁਪਏ ਤੇ ਆ ਗਈ ਹੈ। ਸਤਿ ਸ਼੍ਰੀ ਅਕਾਲ ਜੀ, ਮੈਂ ਪ੍ਰਿਯੰਕਾ, ਤੁਸੀਂ Daily Post Punjabi. ਜੇਕਰ ਤੁਹਾਡੇ ਘਰ ਦੇ ਵਿੱਚ ਕੋਈ ਵਿਆਹ ਫੰਕਸ਼ਨ ਹੈ ਤਾਂ ਇਹ ਖਬਰ ਤੁਹਾਡੇ ਲਈ ਬੇਹੱਦ ਖਾਸ ਹੈ। ਜੀ ਹਾਂ, ਸੋਨਾ ਤੇ ਚਾਂਦੀ ਸਸਤੇ ਹੋ ਗਏ ਨੇ। ਅੱਜ ਇੱਕ ਰਿਪੋਰਟ ਸਾਹਮਣੇ ਆਈ ਹੈ ਜਿਸ ਵਿੱਚ ਚਾਂਦੀ ਦੀ ਕੀਮਤ ਵਿੱਚ ਇਕੱਤੀ ਸੌ ਰੁਪਏ ਦੀ ਗਿਰਾਵਟ ਦਰਜ ਕੀਤੀ ਗਈ ਹੈ। ਹਾਲਾਂਕਿ ਜੇਕਰ ਇਸ ਤੋਂ ਪਹਿਲਾਂ ਚਾਂਦੀ ਦੀ ਕੀਮਤ ਦੇਖੀਏ ਤਾਂ ਨੜਿਨਵੇਂ ਹਜ਼ਾਰ ਰੁਪਏ ਦੇ ਕਰੀਬ ਸੀ, ਪਰ ਹੁਣ ਚਾਂਦੀ ਦੀ ਕੀਮਤ ਦੇ ਵਿੱਚ ਗਿਰਾਵਟ ਦਰਜ ਕੀਤੀ ਗਈ ਹੈ। ਇਕੱਤੀ ਸੌ ਰੁਪਏ ਤੱਕ ਇਹ ਗਿਰਾਵਟ ਦਰਜ ਕੀਤੀ ਗਈ ਹੈ। ਤੇ ਜੇ ਗੱਲ ਸੋਨੇ ਦੀ ਕਰ ਲਈਏ ਤਾਂ ਸੱਤ ਸੌ ਸਤਾਹਠ ਰੁਪਏ ਗਿਰਾਵਟ ਦਰਜ ਕੀਤੀ ਗਈ ਹੈ। ਹਾਲਾਂਕਿ ਇਹ ਵੀ ਰਿਪੋਰਟ ਦੇ ਵਿੱਚ ਕਿਹਾ ਗਿਆ ਹੈ ਕਿ ਤੁਸੀਂ ਵੈਰੀਫਾਈਡ ਸੋਨਾ ਚਾਂਦੀ ਹੀ ਖਰੀਦੋ, ਪਰ ਅੱਜ ਦੇ ਦਿਨ ਤੇਰਾਂ ਦਸੰਬਰ ਨੂੰ ਸੋਨਾ ਚਾਂਦੀ ਦੇ ਵਿੱਚ ਵੱਡੀ ਗਿਰਾਵਟ ਦਰਜ ਕੀਤੀ ਗਈ ਹੈ। ਹਾਲਾਂਕਿ ਜੇਕਰ ਓਵਰਆਲ ਪੂਰੇ ਈਅਰ ਦੀ ਗੱਲ ਕਰ ਲਈਏ, ਇੱਕ ਸਾਲ ਦੀ ਗੱਲ ਕਰ ਲਈਏ, ਤਾਂ ਸਾਲ ਦੇ ਅੰਦਰ ਅੰਦਰ ਸੋਨੇ ਤੇ ਚਾਂਦੀ ਦੀਆਂ ਕੀਮਤਾਂ ਹਾਲੇ ਵੀ ਸਿਖਰਾਂ ਤੇ ਨੇ, ਪਰ ਪਿਛਲੇ ਦਿਨਾਂ ਤੋਂ ਰਾਹਤ ਜ਼ਰੂਰ ਮਿਲੀ ਹੈ। ਤਾਂ ਤਮਾਮ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰ ਦਿੰਨੇ ਆ। ਸੋਨੇ ਤੇ ਚਾਂਦੀ ਦੇ ਵਿੱਚ ਗਿਰਾਵਟ ਦਰਜ ਕੀਤੀ ਗਈ ਹੈ। ਅਲੱਗ-ਅਲੱਗ ਸ਼ਹਿਰਾਂ ਦੀ ਵੀ ਤੁਹਾਨੂੰ ਅਪਡੇਟ ਦਵਾਂਗੇ। ਤਾਂ ਦੱਸ ਦਈਏ ਕਿ ਸੋਨੇ ਚਾਂਦੀ ਦੇ ਵਿੱਚ ਗਿਰਾਵਟ ਦਰਜ ਹੋਣ ਤੋਂ ਬਾਅਦ ਲੋਕਾਂ ਦੇ ਮਨਾਂ ਦੇ ਅੰਦਰ ਇੱਕ ਉਮੀਦ।